ਜਿੱਡਾ ਵੱਡਾ ਕੱਦ ਹੁੰਦਾ, ਮਾਈਂਡ ਵੀ ਓਡਾ ਹੀ ਚਾਹੀਦਾ ਜੀ।
ਸਤਿ ਸ਼੍ਰੀ ਅਕਾਲ ਵਜ਼ੀਰ ਸਾਹਿਬ। ਸਾਡਾ ਕੱਦ ਹੀ ਵੱਡਾ।
ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ, ਸਾਰੇ ਪਾਰਟੀ ਦੇ ਆਗੂਆਂ ਨੂੰ, ਸਾਰੇ ਐਮਐਲਏ ਸਾਹਿਬਾਨਾਂ ਨੂੰ, ਮੰਤਰੀ ਸਾਹਿਬਾਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੀ ਪਾਰਟੀ ਦੇ ਹਾਈ ਕਮਾਂਡ ਦੇ ਸੱਦੇ ਦੇ ਉੱਤੇ ਜਲੰਧਰ ਸ਼ਹਿਰ ਵਿੱਚ ਜਿਹੜਾ ਜਿਹੜਾ ਨੀਟ ਦਾ ਐਗਜ਼ਾਮ ਹੋਇਆ, ਔਰ ਜਿਹੜਾ ਮੈਂ ਸਮਝਦਾ ਕਿ ਦੇਸ਼ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਵੱਡਾ ਸਿੱਖਿਆ ਦਾ ਘਟਾਲਾ, ਐਡਾ ਵੱਡਾ ਘਟਾਲਾ ਅੱਜ ਤੱਕ ਨਹੀਂ ਹੋਇਆ, ਜਿੱਥੇ ਪੱਚੀ ਲੱਖ ਦੇ ਕਰੀਬ ਵਿਦਿਆਰਥੀਆਂ ਦੇ ਭਵਿੱਖ ਦਾ ਜਿਹੜਾ ਖੇਡਿਆ ਗਿਆ, ਇਹ ਬਹੁਤ ਵੱਡਾ ਘਟਾਲਾ। ਔਰ ਇਹ ਵੀ ਇੱਕ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ ਕਿ ਸਾਡੇ ਦੇਸ਼ ਦਾ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਜਿਹੜਾ ਜਿਹੜਾ ਮੋਦੀ ਦਾ ਰਾਈਟ ਹੈਂਡ ਹੈ, ਉਹ ਪਹਿਲਾਂ ਵੀ ਸਿੱਖਿਆ ਮੰਤਰੀ ਸੀਗਾ, ਹੁਣ ਵੀ ਹੈ। ਉਹ ਸਿੱਖਿਆ ਮੰਤਰੀ ਇਹ ਕਹਿ ਰਿਹਾ ਕਿ ਇਹ ਕੋਈ ਘਟਾਲਾ ਨਹੀਂ ਹੋਇਆ, ਪੇਪਰ ਲੀਕ ਨਹੀਂ ਹੋਇਆ, ਜਦੋਂ ਕਿ ਪੇਪਰ ਲੀਕ ਹੋਇਆ ਔਰ ਗੁਜਰਾਤ ਦੇ ਵਿੱਚ, ਬਿਹਾਰ ਦੇ ਵਿੱਚ, ਕਈਆਂ ਸੂਬਿਆਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਪੇਪਰ ਲੀਕ ਕੀਤਾ, ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ, ਲੋਕ ਜੇਲ੍ਹ ਦੇ ਵਿੱਚ ਨੇ। ਪਰ ਬੇਸ਼ਰਮੀ ਦੀ ਗੱਲ ਹੈ ਕਿ ਸਾਡਾ ਸਿੱਖਿਆ ਮੰਤਰੀ ਇਹ ਕਹਿ ਰਿਹਾ ਕਿ ਕੋਈ ਘਟਾਲਾ ਨਹੀਂ ਹੋਇਆ। ਦੋਸਤੋ, ਇਹ ਘਟਾਲਾ ਨਹੀਂ, ਇਹ ਮਹਾ ਘਟਾਲਾ। ਇਹਨੂੰ ਜਦੋਂ ਤੁਸੀਂ ਕੈਲਕੂਲੇਟ ਕਰੋਗੇ ਤੇ ਅਰਬਾਂ ਦੇ ਵਿੱਚ ਇਹ ਘਟਾਲਾ ਹੋਇਆ। ਸੋ ਮੈਂ ਸਮੇਂ ਦੀ ਸਰਕਾਰ ਨੂੰ, ਮੋਦੀ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਪੇਪਰ ਜਿਹੜਾ ਦੁਬਾਰਾ ਕਰਾਇਆ ਜਾਵੇ। ਇਸ ਘਟਾਲੇ ਦੇ ਵਿੱਚ ਜਿਸ ਵੀ ਲੈਵਲ ਦੇ, ਚਾਹੇ ਸਿਆਸੀ ਬੰਦੇ, ਚਾਹੇ ਕੋਈ ਅਧਿਕਾਰੀ, ਕੋਈ ਵੀ ਜਿਹੜਾ ਸ਼ਾਮਲ ਸੀਗਾ, ਉਹਨਾਂ ਦੇ ਪਰਚਾ ਕਰਕੇ ਉਹਨਾਂ ਸਭ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਡੱਕਿਆ ਜਾਵੇ ਔਰ ਦੇਸ਼ ਦੇ ਪੱਚੀ ਲੱਖ ਵਿਦਿਆਰਥੀਆਂ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਅਸੀਂ ਓਨਾ ਚਿਰ ਤੱਕ ਆਪਣੀ ਪਾਰਟੀ ਹਾਈ ਕਮਾਂਡ ਦੀ ਅਗਵਾਈ ਦੇ ਵਿੱਚ ਆਪਣੀ ਇਹ ਜੰਗ ਜਾਰੀ ਰੱਖਾਂਗੇ, ਜਿੰਨਾ ਚਿਰ ਤੱਕ ਉਹਨਾਂ ਵਿਦਿਆਰਥੀਆਂ ਨੂੰ ਇਨਸਾਫ ਨਹੀਂ ਮਿਲਦਾ, ਜਿੰਨਾ ਚਿਰ ਤੱਕ ਇਸ ਘਟਾਲੇ ਦੇ ਮੁੱਖ ਦੋਸ਼ੀ ਜੇਲ੍ਹਾਂ ਦੇ ਵਿੱਚ ਨਹੀਂ ਜਾਂਦੇ, ਜਿੰਨਾ ਚਿਰ ਤੱਕ ਇਹ ਪੇਪਰ ਦੁਬਾਰਾ ਨਹੀਂ ਲਿਆ ਜਾਂਦਾ, ਓਨਾ ਚਿਰ ਤੱਕ ਆਮ ਆਦਮੀ ਪਾਰਟੀ ਦੀ ਜੰਗ ਜਿਹੜੀ ਆ ਉਹ ਜਾਰੀ ਰਹੂਗੀ। ਸੋ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਕਿ ਤਿਆਰ ਬਰ ਤਿਆਰ ਰਹੋ, ਆਪਣੀ ਜੰਗ ਹਿੰਦੁਸਤਾਨ ਦੇ ਵਿੱਚ ਬੀਜੇਪੀ ਦੇ ਨਾਲ, ਆਪਾਂ ਬੀਜੇਪੀ ਦੇ ਨਾਲ ਜੰਗ ਲੜਨੀ ਆ, ਇੱਥੇ ਵੀ ਜੰਗ ਲੜਨੀ ਆ। ਸਾਡੇ ਭਗਤ ਜੀ, ਭਗਤ ਜੀ ਇੱਕ ਮਿੰਟ ਆਓ।
ਸਾਡੇ ਭਗਤ ਜੀ ਜਿਹੜੇ ਸਾਡੇ ਇੱਥੋਂ ਉਮੀਦਵਾਰ ਨੇ, ਆਪਾਂ ਕੱਲ੍ਹ ਪਰਸੋਂ ਤੋਂ ਸਭ ਨੇ ਲੱਗ ਜਾਣਾ, ਇਹਨਾਂ ਨੂੰ ਜਿਤਾਉਣਾ ਆਪਣੀ ਪਾਰਟੀ ਦਾ ਇੱਜ਼ਤ ਦਾ ਸਵਾਲ ਹੈ। ਔਰ ਭਗਤ ਜੀ ਬਹੁਤ ਪੁਰਾਣੇ ਸੀਨੀਅਰ ਬੰਦੇ ਆ, ਇਹਨਾਂ ਦੀ ਜਿੱਤ ਵਾਸਤੇ ਸਭ ਨੇ, ਹਲਕੇ ਵਾਲਿਆਂ ਨੇ, ਸ਼ਹਿਰ ਵਾਲਿਆਂ ਨੇ, ਬਾਹਰ ਵਾਲਿਆਂ ਨੇ, ਸਭ ਨੇ ਰਾਤ ਦਿਨ ਇੱਕ ਕਰ ਦੇਣੀ ਆ ਔਰ ਬੀਜੇਪੀ ਨੂੰ ਮੂੰਹ ਤੋੜ ਜਵਾਬ ਦੇਣਾ। ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਗਰਮੀ ਆ, ਅਤਿਅੰਤ ਗਰਮੀ ਦੇ ਵਿੱਚ ਤੁਸੀਂ ਸਭ ਆਏ ਹੋ, ਪੰਜਾਬ ਦੇ ਕੋਨੇ-ਕੋਨੇ ਤੇ ਆਓ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਅੱਛੇ, ਬਹੁਤ ਅੱਛੇ, well done.
ਆ ਜਾਓ।
Point up.
ਬਹੁਤ।
Subscribe to One India channel and never miss an update.